ਹਾਂਜੀ, ਤੇ ਫਤਿਹ ਹੁਣ ਚੱਲੇ ਆ ਆਪਣੇ ਨਾਨਕਿਆਂ ਨੂੰ। ਫਤਿਹ, ਹੱਥ ਪਰੇ ਕਰੋ, ਹੱਥ ਪਰੇ ਕਰੋ, ਹੱਥ ਪਰੇ ਕਰ,
ਤੇ ਆ ਤਾਂ ਸਹੀ ਹੁਣ ਤਾਂ।
ਕਰ ਹੱਥ ਪਰੇ ਯਾਰ। ਹਾਂ, ਗੁੱਡ ਬॉय। ਤੇ ਇਸ ਟਾਈਮ ਸੀਗੇ ਸਹਾਰਨਪੁਰ ਦੇ ਕੋਲ ਤੇ ਇਹ ਕਹਿੰਦੇ ਕੁਝ ਖਾਣਾ ਪੀਣਾ, ਇਸ ਕਰਕੇ ਅਸੀਂ ਇਹਨਾਂ ਨੂੰ ਹੁਣ ਖਵਾਇਆ ਬਰਗਰ, ਜਿਹੜੇ ਹੁੰਦੇ ਆ ਆਪਣੇ ਫਰੈਂਚ ਫਰਾਈਜ਼। ਅੱਛਾ ਵੀ, ਇਹ ਫਰੈਂਚ ਫਰਾਈਜ਼ ਆਪ ਬਣਾਉਂਦੇ ਨਾ ਇਹ, ਉਹ ਨਹੀਂ ਨਾ ਹੈਗੇ ਜਿਹੜੇ ਦੂਜੇ ਜਿਹੇ ਮਾਰਕੀਟ ਵਾਲੇ, ਜਿਹੜੇ ਪਤਲੇ ਵਾਲੇ ਹੁੰਦੇ ਆ, ਮੈਕਡੋਨਲਡ ਵਗੈਰਾ 'ਚ ਮਿਲਦੇ ਆ ਨਾ।
ਪਤਾ ਨਹੀਂ।
ਉਹ ਦੇਖ ਤਾਂ ਤੇਰੇ ਸਾਹਮਣੇ ਕਿੱਦਾਂ ਕਿੱਦਾਂ ਦੇ ਆ,
ਅਲੱਗ ਹੀ ਆ।
ਲੱਗ ਗਿਆ ਨਾ ਉਹਨਾਂ ਨਾਲੋਂ। ਤੇ ਹੁਣ ਇੱਥੋਂ ਚਾਹ ਪੀ ਕੇ ਚੱਲਾਂਗੇ, ਇਹਨਾਂ ਨੇ ਜਾਣਾ ਨਾਨਕਿਆਂ ਨੂੰ, ਇਹਨਾਂ ਨਾਨਕੇ ਛੱਡ ਕੇ ਤੇ ਬਾਅਦ ਚ ਫਿਰ ਆਪਾਂ ਫੂਡ ਟੂਰ ਵਾਲੇ ਪਾਸੇ ਤੁਰਾਂਗੇ ਤੇ ਤੁਹਾਨੂੰ ਅਲੱਗ-ਅਲੱਗ ਚੀਜ਼ਾਂ, ਅਲੱਗ-ਅਲੱਗ ਖਾਣੇ ਜਿਹੜੇ ਹੈਗੇ ਤੁਹਾਨੂੰ ਟੇਸਟ ਕਰਵਾਵਾਂਗੇ। ਤੇ ਇਹ ਸੀ ਮਾਨਵ ਢਾਬਾ, ਇੱਥੇ ਚਾਹ ਪੀ ਕੇ ਹੁਣ ਆਪਾਂ ਨਿਕਲੇ ਆ ਅੱਗੇ ਨੂੰ ਤੇ ਜਾਵਾਂਗੇ ਕਾਂਸ਼ੀਪੁਰ। ਫਤਿਹ ਉਹਨਾਂ ਨੂੰ ਛੱਡ ਕੇ ਉਹਨਾਂ ਦੇ ਨਾਨਕੇ ਤੇ ਫਿਰ ਅਗਲੇ ਸਫ਼ਰਾਂ ਦੀ ਕਰਦੇ ਹਾਂ ਗੱਲਬਾਤ। ਤੇ ਚਲੋ ਹੁਣ ਸਾਡਾ ਲੰਚ ਹੋ, ਸੌਰੀ ਡਿਨਰ ਹੋ ਚੁੱਕਿਆ ਜੀ ਤੇ ਹੁਣ ਆਪਾਂ ਅਗਲੇ ਵਾਲੇ ਪਾਸੇ ਚੱਲੀਏ। ਹਾਂਜੀ ਫਤਿਹ, ਓ ਫਤਿਹ, ਹਾਂਜੀ ਚਲੋ ਭਾਜੀ ਚੱਲੀਏ।
ਚਲੋ ਚਲੋ।
ਹੁਣ ਆਪਣਾ ਰਹਿ ਗਿਆ ਸਾਡਾ ਦੋ ਘੰਟੇ ਦਾ ਸਫ਼ਰ ਤੇ ਇੱਥੋਂ ਹੁਣ ਅਸੀਂ ਅੱਗੇ ਨਿਕਲਦੇ ਹਾਂ ਤੇ ਪਹੁੰਚਦੇ ਹਾਂ ਤੁਹਾਨੂੰ ਰਾਤ ਨੂੰ। ਹੁਣ ਪਹੁੰਚਾਂਗੇ ਤੇ ਸਵੇਰੇ ਮਾਰਨਿੰਗ ਦੇਖਾਂਗੇ ਅੱਗੇ ਹੋਰ ਕੀ ਹੈਗਾ। ਤੇ ਅਸੀਂ ਇਸ ਟਾਈਮ ਹਰਿਦੁਆਰ ਤੋਂ ਥੋੜ੍ਹਾ ਜਿਹਾ ਲਗਭਗ ਪੈਂਤੀ ਚਾਲੀ ਕਿਲੋਮੀਟਰ ਅੱਗੇ ਆ। ਇਹ ਹੈਗਾ ਜੀ ਆਪਣਾ, ਤੁਹਾਨੂੰ ਦੱਸ ਦਈਏ, ਪਿਓਰ ਵੈਜੀਟੇਰੀਅਨ ਖੈਰਾ ਪੰਜਾਬੀ ਢਾਬਾ। ਤੇ ਵਧੀਆ ਢਾਬੇ ਨੇ ਇਹਨਾਂ ਦੇ, ਖਾਣਾ ਖੁਣਾ ਬਹੁਤ ਵਧੀਆ ਹੁੰਦਾ ਇਹਨਾਂ ਦਾ ਤੇ ਪੰਜਾਬੀ ਨੇ ਤੇ ਵਧੀਆ ਲੱਗਦਾ। ਤੇ ਬਾਕੀ ਯੂਪੀ ਉੱਤਰਾਖੰਡ ਨੇ ਤਰੱਕੀ ਬਹੁਤ ਕਰ ਲਈ ਆ। ਸਾਲ ਤੋਂ ਸਾਰਾ ਇੱਥੇ ਆਉਂਦੇ ਆ ਤੇ ਬੜਾ ਬੁਰਾ ਹਾਲ ਸੀ, ਅੱਜ ਹੁਣ ਨਵੇਂ ਤੋਂ ਨਵੇਂ ਜੀਟੀ ਰੋਡ ਬਣ ਚੁੱਕੇ ਨੇ, ਵਧੀਆ ਹੋ ਗਿਆ। ਪਿੱਛੇ ਜੇ ਤਾਂ ਇੱਥੇ ਕੇ ਐਫ ਸੀ ਵਗੈਰਾ ਵੀ ਆ ਗਿਆ, ਜਿੱਦਾਂ ਯੂਪੀ ਦੇ ਵਿੱਚ ਤਾਂ ਕੇ ਐਫ ਸੀ ਬਰਗਰ ਦੇਖਣ ਨੂੰ ਮਿਲਦਾ ਨਹੀਂ ਹੁੰਦਾ ਸੀ। ਤੇ ਹੁਣ ਚੱਲਦੇ ਆ ਜੀ ਬਸ, ਤੇ ਹੁਣ ਸਵੇਰੇ ਮਾਰਨਿੰਗ ਬਾਕੀ ਵਲੌਗ ਜਿਹੜਾ ਆ ਐਂਡ ਸਵੇਰੇ ਮਾਰਨਿੰਗ ਕਰਾਂਗੇ ਕੁਝ ਚੰਗੇ ਜਿਹੇ ਬ੍ਰੇਕਫਾਸਟ ਦੇ ਨਾਲ। ਤੇ ਤਦ ਤੱਕ ਹੁਣ ਤੁਸੀਂ ਬਣੇ ਰਹੋ ਸਾਡੇ ਨਾਲ ਜੀ, ਧੰਨਵਾਦ। ਤੇ ਲਓ ਜੀ, ਮਾਰਨਿੰਗ ਦਾ ਬ੍ਰੇਕਫਾਸਟ ਆ ਗਿਆ ਜੀ। ਕੱਲ੍ਹ ਹੀ ਯਾਦ ਕਰਦੇ ਸੀਗੇ ਵੀ ਛੋਲੇ ਪੂੜੀਆਂ ਵਗੈਰਾ ਹੋਊਗਾ ਖਾਈਏ, ਤੇ ਇੱਥੇ ਪੂੜੀਆਂ ਮਿਲਦੀਆਂ ਇਸ ਤਰੀਕੇ ਦੀਆਂ। ਇਹਨੂੰ ਕਹਿੰਦੇ ਆ ਜੀ ਪੂੜੀ ਬਾਜੀ। ਚਾਰ ਪੂੜੀਆਂ ਹੁੰਦੀਆਂ ਨੇ ਇੱਕ ਪਲੇਟ ਦੇ ਵਿੱਚ, ਆਲੂ ਵਾਲੀ ਸਬਜ਼ੀ ਹੁੰਦੀ ਹੈ, ਚਟਨੀ ਹੋ ਗਈ, ਨਾਲ ਹਰੀ ਮਿਰਚ ਤੇ ਨਾਲ ਪਿਆਜ਼। ਇਹ ਤੁਹਾਨੂੰ ਦਿਖਾਈਏ, ਇਹ ਹੈਗੀ ਆ ਇੱਕ ਰਾਇਲ ਹਵੇਲੀ। ਰਾਇਲ ਹਵੇਲੀ ਤੁਹਾਨੂੰ ਇੱਕ ਵਾਰੀ ਝਲਕ ਦਿਖਾਉਣਾ ਸਾਰੀਆਂ ਦੀ ਮੈਂ।
ਦੇਖੋ, ਲੱਗਦੀ ਨਾ ਪੰਜਾਬ ਵਰਗੀ, ਪੰਜਾਬ ਦੇ ਵਧੀਆ ਰੈਸਟੋਰੈਂਟ ਟਾਈਪ ਵਾਂਗੂ, ਪਰ ਇਹ ਰਾਇਲ ਹਵੇਲੀ ਆ, ਪਰ ਹਵੇਲੀ ਵਾਂਗੂ ਲੱਗਦੀ ਨਹੀਂ। ਤੇ ਇਹ ਇਹਦਾ ਐਂਬੀਐਂਸ ਬਹੁਤ ਵਧੀਆ ਆ। ਇਹ ਹੈਗੀ ਆ ਉੱਤਰਾਖੰਡ ਦੇ ਵਿੱਚ, ਉੱਤਰਾਖੰਡ ਕਾਂਸ਼ੀਪੁਰ ਵਾਲੇ ਰੋਡ ਦੇ ਉੱਤੇ ਆ ਇਹ। ਤੇ ਬਹੁਤ ਵਧੀਆ ਲੱਗਾ ਮੈਨੂੰ ਤਾਂ ਇੱਕ ਸਿਸਟਮ ਇਹਨਾਂ ਦਾ। ਤੇ ਬਾਕੀ ਖਾਣਾ ਖਾ ਕੇ ਚੈੱਕ ਕਰਦੇ ਆ। ਇਹ ਮੇਨ ਹਾਈਵੇ ਆ ਜਿਹੜਾ ਪੰਜਾਬ ਨੂੰ ਜਾਂਦਾ ਹੈ, ਹਰਿਦੁਆਰ ਜਾਂਦਾ ਹੈ। ਤੇ ਉੱਪਰੋਂ ਦੇਖੋ ਤੁਸੀਂ, ਡੈਕੋਰੇਸ਼ਨ ਬਹੁਤ ਸੋਹਣੀ ਹੋਈ ਹੈ ਇੱਥੇ ਦੀ। ਤੇ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ, ਇਹ ਪੰਜਾਬੀ ਦੀ ਨਹੀਂ ਹੈਗੀ ਕਿਸੇ ਦੀ, ਇਹ ਜਿਹੜੇ ਕਾਂਸ਼ੀਪੁਰ 'ਚ ਰਹਿਣ ਵਾਲੇ ਨੇ ਮਹਾਜਨ ਜਾਂ ਕੋਈ ਹੋਰ, ਉਹਨਾਂ ਦੀ ਹਵੇਲੀ ਆ ਇਹ, ਉਹਨਾਂ ਨੇ ਬਣਾਇਆ ਹੋਇਆ ਕਨਸੈਪਟ ਬਹੁਤ ਵਧੀਆ। ਬਾਕੀ ਹੁਣ ਪੂੜੀ ਟੇਸਟ ਕਰਕੇ ਦੇਖਦੇ ਹਾਂ ਆਪਾਂ ਵੀ ਕਿਵੇਂ ਦੀ ਹੈਗੀ। ਤੇ ਲਓ ਜੀ, ਫਾਈਨਲੀ ਉੱਤਰਾਖੰਡ ਦੇ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਦੇ ਵਿੱਚ ਆਪਾਂ ਨੂੰ ਕੋਲ ਮਿਲ ਗਿਆ ਪੂੜੀ ਤੇ ਨਾਲ ਹੈਗੀ ਆ ਪੂਰੀ ਭਾਜੀ। ਇਹਨੂੰ ਕਹਿੰਦੇ ਆ ਜੀ ਪੂਰੀ ਸਬਜ਼ੀ ਕਹਿ ਸਕਦੇ ਆ, ਪੂਰੀ ਭਾਜੀ ਬਾਅਦ ਦੀ ਗੱਲ ਹੈ। ਹੂੰ ਓਹੋ, ਵੀ ਹਰੀ ਮਿਰਚ ਇਤਨੀ ਕਰਾਰੀ ਹਰੀ ਮਿਰਚ ਬੜੀ ਕੌੜੀ ਰੱਖੀ ਹੋਈ ਹੈ, ਕੀ ਬਾਤ ਹੈ।
ਸਰ।
ਨਾਲ ਚਾਹ ਲਈ ਸੀ ਆਪਾਂ। ਮੈਂ ਸੱਚੀ ਗੱਲ ਦੱਸਾਂ, ਕੱਲ੍ਹ ਯਾਦ ਕਰਦੇ ਸੀ ਪੂੜੀਆਂ ਖਾਣ ਦਾ, ਤੇ ਅੱਜ ਮੈਂ ਅੰਬਾਲੇ ਸੋਚਦਾ ਸੀ ਅੰਬਾਲੇ ਸ਼ੂਟ ਕਰੂੰਗਾ ਜਾ ਕੇ ਵਲੌਗ, ਪਰ ਇੱਥੇ ਹਵੇਲੀ ਜਾ ਕੇ ਇਹ ਗੱਲ ਬਣ ਗਈ ਵੀ ਸਾਨੂੰ ਪੂੜੀਆਂ ਮਿਲ ਗਈਆਂ ਵਧੀਆ ਤੇ ਟੇਸਟੀ। ਤੇ ਬਾਕੀ ਗੱਲ ਇਹ ਵੀ ਐਂਬੀਐਂਸ ਬਹੁਤ ਪਿਆਰਾ ਹਵੇਲੀ ਦਾ। ਇੱਕ ਵਾਰੀ ਜਦੋਂ ਵੀ ਤੁਸੀਂ ਇੱਧਰੋਂ ਕਿਤੇ ਲੰਘਦੇ ਹੋਵੋ, ਕੋਈ ਪੰਜਾਬੀ ਭਰਾ ਜਾਂ ਕੋਈ ਵੀ, ਇੱਥੇ ਰੁਕ ਕੇ ਜ਼ਰੂਰ ਜਾਓ। ਜਿੱਦਾਂ ਜਦੋਂ ਤੱਕ ਵੀਡੀਓ ਪਹੁੰਚਦੀ ਆ, ਉਹਨਾਂ ਨੂੰ ਦੱਸਿਓ ਵੀ ਇੱਥੇ ਹਵੇਲੀ ਦੇ ਵਿੱਚ ਖਾਣਾ ਵਧੀਆ ਮਿਲਦਾ। ਮੈਂ ਤਾਂ ਮੈਂ ਤਾਂ ਪੂਰੇ ਟੇਸਟ ਕੀਤੀਆਂ, ਸਬਜ਼ੀ ਕਮਾਲ ਦੀ ਆ, ਮਿਰਚ ਕਮਾਲ ਦੀ ਆ ਤੇ ਪੂੜੀ ਉਹਨਾਂ ਵਾਲੇ ਆਟੇ ਦੀ ਆ। ਤੇ ਆਟਾ ਪੂੜੀ ਹੈ ਨਾ, ਹਾਂ, ਕਿਉਂਕਿ ਇੱਧਰ ਆਟੇ ਦੀ ਪੂੜੀ ਹੀ ਮਿਲਦੀ ਆ। ਤੇ ਦੂਜੀ ਗੱਲ, ਖਾਣ ਪੀਣ ਦੀ ਟੈਨਸ਼ਨ ਇੱਧਰ ਕੋਈ ਨਹੀਂ, ਜਦੋਂ ਮਰਜ਼ੀ ਇੱਥੇ ਆਓ, ਜਦੋਂ ਮਰਜ਼ੀ ਖਾਓ ਤੇ ਸਵਾਦ ਹੀ ਵੱਖਰਾ। ਓਹੋ, ਲਓ ਜੀ, ਸਾਡੀ ਹੋ ਗਈ ਤਿਆਰ ਫਿਸ਼। ਕਿਆ ਬਾਤ ਹੈ, ਚੈੱਕ ਕਰੋ ਯਾਰ, ਰੰਗਤ ਚੈੱਕ ਕਰੋ, ਬਾਕੀ ਗੱਲਾਂ ਦੀ ਗੱਲਾਂ। ਹਾਏ ਹਾਏ ਹਾਏ, ਵਾਹ, ਸਵਾਦ ਆ ਗਿਆ ਬਈ। ਗ੍ਰੇਵੀ ਚੈੱਕ ਕਰੋ ਤੁਸੀਂ ਭਾਈ, ਇਹ ਹੈਗੀ ਪਿਓਰ ਫਿਸ਼ ਜਿਹੜੀ ਅੱਜ ਦਰਿਆ ਚੋਂ ਫੜੀ ਸੀ ਸਵੇਰੇ ਮਾਰਨਿੰਗ ਮਾਮਾ ਜੀ ਉਹਨਾਂ ਨੇ, ਤੇ ਉਹਨੂੰ ਲਿਆ ਕੇ ਫਿਰ ਉਹਨੂੰ ਆਪਾਂ ਰੈਡੀ ਕੀਤਾ ਇਸ ਕਰਕੇ। ਤੇ ਹੁਣ ਫਿਰ ਇਹ ਸੀ ਸਾਡਾ ਅੱਜ ਦਾ ਸਫ਼ਰ। ਹੁਣ ਲੰਚ ਕਰਕੇ ਤੇ ਨਿਕਲਣਾ ਦੁਬਾਰਾ ਪੰਜਾਬ ਨੂੰ। ਤੇ ਹੁਣ ਫਿਰ ਅੱਗੇ ਅਗਲੇ ਵਲੌਗ ਹੁਣ ਆਪਾਂ ਅੱਗੇ ਕਰਾਂਗੇ। ਤੇ ਅੱਜ ਦਾ ਵਲੌਗ ਸਾਡਾ ਇਸ ਸਿਰਫ ਇੰਨਾ ਹੀ। Thank you so much ਜੀ।